ਨਾ ਜੀ ਆਪਣਾ?
ਮੇਰਾ ਨਾਮ ਜੀ ਮਸਕੀਨ ਅਲੀ ਆ।
ਹਾਂਜੀ, ਕਿੱਥੋਂ ਆਏ ਆਪਾਂ?
ਪਿੰਡ ਕਿਸ਼ਨਪੁਰ ਤੋਂ ਆਏ ਆ। ਬੱਚੇ ਨੂੰ ਲੱਗੀਆਂ ਸੀ ਉਲਟੀਆਂ, ਬੱਚੇ ਨਾ ਬੱਚੇ ਨੂੰ ਟੋਲਟਾ ਲੱਗਿਆ ਸੀ, ਟੋਲਟਾਂ ਦੀ ਦਵਾਈ ਲੈਣ ਆਏ ਆ। ਬੱਚ- ਬੱਚੇ ਵਾਸਤੇ ਟੋਲਟਾਂ ਦੀ ਦਵਾਈ ਲੈਣ ਆਏ ਆ। ਡਾਕਟਰ ਨੇ ਦੋ ਟੀਕੇ ਲਾਏ, ਇੱਕ ਗਲੂਕੋਜ਼ ਫੁੱਲ ਸਪੀਡ ਦਾ ਲਾਤਾ। ਬੱਚਾ ਸਾਡਾ ਡਾਕਟਰ ਨੇ ਪੂਰਾ ਕੀਤਾ। ਡਾਕਟਰ ਖੁਦ ਆਪ ਖੁਦ ਸੀ, ਇੱਕ ਨਾਲ ਮੈਡਮ ਵੀ ਸੀਗੀ। ਇਹ ਜਿਹੜੇ ਇੰਜੈਕਸ਼ਨ ਲਾਏ ਮੈਡਮ ਨੇ ਲਾਏ, ਜਿਹੜਾ ਗਲੂਕੋਜ਼ ਲਾਇਆ ਡਾਕਟਰ ਨੇ ਲਾਇਆ। ਫੁੱਲ ਸਪੀਡ ਦਾ ਗਲੂਕੋਜ਼ ਸੀਗਾ। ਮੈਂ ਡਾਕਟਰ ਨੂੰ ਕਿਹਾ ਵੀ ਗਲੂਕੋਜ਼ ਘੱਟ ਕਰ ਦੇ, ਕਹਿੰਦਾ ਡਾਕਟਰ ਤੁਸੀਂ ਆ ਕਿ ਅਸੀਂ ਆ। ਉਸ ਤੋਂ ਬਾਅਦ ਚ ਆਹ ਡਾਕਟਰ ਨੇ ਸ਼ੀਸ਼ੇ ਆਪ ਤੋੜਿਆ, ਆਪ ਡਾਕਟਰ ਨੇ ਸ਼ੀਸ਼ੇ ਤੋੜਿਆ। ਹੁਣ ਪੁਲਿਸ ਵਾਲੇ ਸਾਡੇ ਬੱਚੇ ਨੂੰ ਅੰਦਰ ਨਹੀਂ ਜਾਣ ਦਿੰਦੇ ਪਏ ਗਰਮੀ ਤੋਂ। ਇਹ ਬੱਚਾ ਆ, ਮੌਤ ਹੋ ਗਈ ਹੈ ਇਹਦੀ, ਇਹ ਅੰਦਰ ਜਾਵੇ ਸ਼ਾਮੇ।
ਇਹ ਕਿੰਨੇ ਸਾਲ ਦਾ ਬੱਚਾ?
ਇਹ ਬੱਚਾ ਡੇਢ ਸਾਲ ਦਾ ਜੀ।
ਡੇਢ ਸਾਲ ਦਾ।
ਹਾਂਜੀ।
ਤੇ ਕਿੱਥੋਂ ਲੈ ਕੇ ਆਏ ਇਹਨੂੰ?
ਹਾਂਜੀ, ਕਿਸ਼ਨਪੁਰ ਤੋਂ ਜੀ।
ਕਿੱਥੋਂ ਲੈ ਕੇ ਆਏ ਬੱਚਾ? ਕਿਸ਼ਨ।
ਹਾਂ, ਕੈਮਰਿਆਂ ਦੇ ਵਿੱਚ ਸਾਡਾ ਰਿਕਾਰਡ ਹੈ, ਕ- ਕੈਮਰੇ ਡਿਲੀਟ ਨਾ ਹੋਣ।
ਤੁਸੀਂ ਕੀ ਲੱਗਦੇ ਆ ਬੱਚੇ ਦੇ?
ਮੈਂ ਮੈਂ ਬੱਚੇ ਦਾ ਤਾਇਆ ਜੀ।
ਕੁਛ ਨਹੀਂ, ਅੱਜ ਸੰਡੇ ਸੀਗਾ ਜੀ, ਇੱਕ ਪੇਸ਼ੈਂਟ ਆਇਆ ਸੀਗਾ ਅਤੇ ਅੱਜ ਸਾਡਾ ਵੈਸੇ ਔਫ ਹੁੰਦਾ ਅਤੇ ਕੋਈ ਜਾਣਕਾਰ ਲੈ ਕੇ ਆਇਆ ਸੀਗਾ। ਉਹ ਕਹਿੰਦੇ ਜੀ ਮੇਰੇ ਬੱਚਾ ਹੈ, ਤਿੰਨ ਜਗ੍ਹਾ ਤਿੰਨ ਦਿਨਾਂ ਤੋਂ ਕਿਸੇ ਹੋਰ ਜਗ੍ਹਾ ਦਿਖਾ ਰਿਹਾ ਸੀਗਾ, ਟੱਟੀਆਂ ਉਲਟੀ ਦੀ ਪ੍ਰੋਬਲਮ ਸੀਗੀ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਸੀਰੀਅਸ ਬੱਚਾ ਹੈ, ਜਲੰਧਰ ਲੈ ਕੇ ਜਾਣਾ ਜਲੰਧਰ ਲੈ ਜਾਓ ਪਹਿਲਾਂ ਤਾਂ ਇਹ ਹੈ। ਦੂਜਾ ਹੈ ਕਿ ਐਮਰਜੈਂਸੀ ਟ੍ਰੀਟਮੈਂਟ ਚਾਲੂ ਕਰਨਾ ਤਾਂ ਮੈਂ ਟ੍ਰੀਟਮੈਂਟ ਚਾਲੂ ਕਰ ਦਿੰਦਾ। ਇਹ ਹਰ ਡਾਕਟਰ ਇਹੀ ਗੱਲ ਕਰੂਗਾ ਕਿ ਜਦੋਂ
ਤੇ ਸਰ ਜੇ ਹਾਂਜੀ ਸਰ, ਜਿਹੜਾ ਮਤਲਬ ਕਿ ਤੋੜ ਭੰਨ ਕੀਤੀ ਗਈ ਜਿਹੜੀ ਆਪਣਾ ਹਸਪੀਟਲ ਦੀ।
ਅਤੇ ਉਹ ਵੀ ਇਹਨਾਂ ਨੇ ਫਿਰ ਮੈਨੂੰ ਕਿਹਾ ਟ੍ਰੀਟਮੈਂਟ ਚਾਲੂ ਕਰੋ, ਮੈਂ ਟ੍ਰੀਟਮੈਂਟ ਸਟਾਰਟ ਕਰਨਾ ਹੀ ਸੀਗਾ। ਇੱਕ ਡਾਕਟਰ ਹਰ ਜਗ੍ਹਾ ਐਮਰਜੈਂਸੀ 'ਚ ਇੱਦਾਂ ਹੀ ਹੁੰਦਾ, ਜਦੋਂ ਕੋਈ ਆਊਗਾ ਤੁਹਾਡਾ ਕੰਮ ਕੀ ਹੈ? ਫਸਟ ਲਾਈਨ ਬੱਚਾ ਸੰਭਾਲਣਾ, ਔਰ ਅੱਛਾ ਡਾਕਟਰ ਇਹੀ ਕਰੂਗਾ ਕਿ ਯਾਰ ਬੱਚਾ ਸੰਭਾਲੀਏ। ਬੱਚਾ ਸੰਭਾਲ ਕੇ ਸੂਈ ਲਗਾਈ ਸੀਗੀ, ਬੱਚਾ ਨੀਲਾ ਪੈ ਰਿਹਾ ਸੀਗਾ, ਮੈਂ ਟ੍ਰੀਟਮੈਂਟ ਚਾਲੂ ਕੀਤਾ।
ਕਿੰਨੀ ਕੁ ਏਜ ਸੀ ਬੱਚੇ ਦੀ? ਬੱਚੇ ਦੀ?
ਹੈਂ, ਸੱਤ ਮਹੀਨੇ ਦੀ ਏਜ ਸੀਗੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਅਸੀਂ ਇੰਜੈਕਸ਼ਨ ਲਗਾਉਣਾ। ਇੰਜੈਕਸ਼ਨ ਕੀ ਹੈ, ਅਸੀਂ ਆਕਸੀਜਨ ਲਗਾਉਣੀ ਹੈ। ਇਹ ਕਹਿੰਦੇ ਵੀ ਆਕਸੀਜਨ ਤਾਂ ਇਹਨਾਂ ਨੂੰ, ਇਹ ਕਹਿੰਦੇ ਵੀ ਸੀਰੀਅਸ ਹੈ। ਮੈਂ ਕਿਹਾ ਤਾਂ ਸੀਰੀਅਸ ਹੈ ਤਾਂ ਹੀ ਤਾਂ ਕਹਿ ਕੇ ਰੱਖਿਆ। ਇਹ ਸਾਰੇ ਪੰਜ ਸੱਤ ਮਿੰਟਾਂ ਦਸ ਮਿੰਟਾਂ ਦੀ ਗੱਲ ਹੈ, ਇਹਦਾ ਮਤਲਬ ਦੋ ਮਿੰਟ ਤਾਂ ਕੁਛ ਵੀ ਨਹੀਂ ਹੋਇਆ। ਬੱਚਾ ਨੀਲਾ ਪੈ ਰਿਹਾ ਸੀ ਤਾਂ ਹੀ ਆਕਸੀਜਨ ਲਾਣੀ ਸੀਗੀ। ਜਦੋਂ ਆਕਸੀਜਨ ਲਾਉਣ ਲੱਗਿਆ, ਇਹ ਕਹਿੰਦਾ ਜੀ ਸਾਡਾ ਬੱਚਾ ਮਾਰਤਾ ਜੀ। ਅਤੇ ਇਹਨਾਂ ਨੇ ਆਕਸੀਜਨ ਤੱਕ ਨਹੀਂ ਲਾਉਣ ਲੱਗੇ। ਫਿਰ ਇਹਨਾਂ ਨੇ ਹੱਥ ਪਾ ਕਰਨ ਦੀ ਕੋਸ਼ਿਸ਼ ਕੀਤੀ, ਮੈਂ ਆਪਣਾ ਬਚਾਅ ਕਰਕੇ ਨਿਕਲ ਗਿਆ ਅਤੇ ਇਹਨਾਂ ਨੇ ਤੋੜ ਫੋੜ ਕਰ ਲਈ ਪਿੱਛੋਂ ਅਤੇ ਪੁਲਿਸ ਨੂੰ ਮੈਂ ਫੋਨ ਕਰਤਾ ਸੀ, ਪੁਲਿਸ ਆ ਗਈ। ਤਾਂ ਇੱਕ ਡਾਕਟਰ ਦੇ ਨਾਤੇ ਸਾਡੀ ਐਮਰਜੈਂਸੀ, ਅਗਲੀ ਵਾਰ ਐਮਰਜੈਂਸੀ ਹਰ ਡਾਕਟਰ ਸੋਚ ਕੇ ਜਾਣਾ।
ਦਿੱਲੀ ਹਸਪੀਟਲ ਦੇ ਵਿੱਚ ਆਏ ਆ ਪਟੇਲ ਨਗਰ ਦੇ ਵਿੱਚ, ਕੀ ਮਾਮਲਾ ਕੀ ਸਾਰਾ?
ਮਾਮਲਾ ਇੱਥੇ ਇੱਕ ਲੜਕੀ ਦਾ ਇਲਾਜ ਦੌਰਾਨ ਡੈਥ ਹੋ ਗਈ ਸੀ ਤੇ ਜਿਹੜਾ ਇਹਨਾਂ ਦਾ ਆਪਸ ਵਿੱਚ ਹੁਣ ਜਿਹੜਾ ਆਪ- ਆਪੇ ਇਹਨਾਂ ਨੇ ਕੰਪਰੋਮਾਈਜ਼ ਕਰ ਲਿਆ।
ਤੇ ਹੰਗਾਮਾ ਜਿਹੜਾ ਹੋਇਆ ਉਹ ਕਿਸ ਤਰ੍ਹਾਂ ਹੋਇਆ?
ਹਾਂ, ਉਹ
ਹੰਗਾਮਾ ਜਿਹੜਾ ਹੋਇਆ ਉਹਦਾ ਨੁਕਸਾਨ ਜਿਹੜਾ ਤੋੜ ਭੰਨ ਦਾ ਜਿਹੜੀ ਹੋਈ ਹੈ ਬਣਦੀ ਹੈ, ਅਸੀਂ
ਜਿਹੜਾ ਤੋੜ ਭੰਨ
ਤੁਸੀਂ ਮੌਕੇ 'ਤੇ ਪਹੁੰਚੇ, ਕਿੱਦਾਂ ਹੋਈ ਤੋੜ ਭੰਨ?
ਕਾਰਵਾਈ ਕਰ ਰਹੇ ਹਾਂ। ਹਾਂਜੀ,
ਤੁਸੀਂ ਮੌਕੇ 'ਤੇ ਪਹੁੰਚੇ, ਕਿੱਦਾਂ ਹੋਈ ਤੋੜ ਭੰਨ?
ਤੋੜ ਭੰਨ ਉਹਨਾਂ ਨੇ ਥੋੜ੍ਹਾ ਗੁੱਸੇ 'ਚ ਆ ਕੇ ਜਿਨ੍ਹਾਂ ਦੀ ਡੈਥ ਹੋਈ ਕੁੜੀ ਦੀ ਉਹਨਾਂ ਨੇ ਕੀਤੀ।
ਤੇ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸਰ?
ਕੰਪਰੋਮਾਈਜ਼ ਦੀ ਗੱਲਬਾਤ ਚੱਲਦੀ ਹੈ।